Samana ਸਦਰ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਲਗਾਤਾਰ ਮੁਹਿੰਮ ਤੇਜ਼ ਹੈ ਔਰ ਉਸਕੇ ਤਹਿਤ ਲਗਾਤਾਰ ਕਾਰਵਾਈ ਹੋ ਰਹੀ ਹੈ। ਨਸ਼ਾ ਤਸਕਰ ਹੈ ਦੋ ਕਥਿਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਤੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਜਿਹੜੇ ਕਥਿਤ ਨੌਜਵਾਨ ਫੜੇ ਗਏ, ਇਹਨਾਂ ਪਹਿਲਾਂ ਵੀ ਨਸ਼ਾ ਵੇਚਣ ਦੇ ਮਾਮਲੇ ਦਰਜ ਹੈ। ਦੋਨਾਂ ਨੂੰ ਸਮਾਣਾ ਸਦਰ ਪੁਲਿਸ ਅਦਾਲਤ 'ਚ ਪੇਸ਼ ਕਰੇਗੀ। ਅਦਾਲਤ ਤੋਂ ਪੁਲਿਸ ਰਿਮਾਂਡ ਦੀ ਮੰਗ ਕਰੇਗੀ। ਪੁਲਿਸ ਅਧਿਕਾਰੀ ਥਾਣਾ ਸਦਰ ਦੇ ਇੰਚਾਰਜ ਅਵਤਾਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ, ਇਹ ਸਾਰੇ ਕਿਸ ਤਰ੍ਹਾਂ ਕਾਬੂ ਆਏ, ਕਿੰਨੀ ਕਿੰਨੀ ਗੋਲੀ ਬਰਾਮਦ ਹੋਈ, ਕਿੱਥੇ ਰਹਿਣ ਵਾਲੇ ਹੈ?
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਅਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਨਿਸ਼ਾ ਨਿਰਦੇਸ਼ਾਂ ਅਨੁਸਾਰ ਕੱਲ ਕਾਸੋ ਆਪਰੇਸ਼ਨ ਤਲਵੰਡੀ ਮਲਕ ਪਿੰਡ ਵਿੱਚ ਕੀਤਾ ਗਿਆ ਸੀਗਾ। ਉਸ ਦੌਰਾਨ, ਕਾਸੋ ਦੇ ਦੌਰਾਨ ਸਾਨੂੰ ਕਨਾ ਕਾਫੀ ਭ- ਵਧੀਆ ਸਾਨੂੰ ਰਿਕਵਰੀ ਹੋਈ ਆ, ਜਿਹਦੇ ਸੰਬੰਧ ਵਿੱਚ ਕੱਲ ਦੋ ਵੱਖ-ਵੱਖ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਨੇਗੇ, ਜਿਹਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੀਗੇ, ਜਿਨ੍ਹਾਂ ਦੇ ਕੋਲੋਂ ਇੱਕ ਸੌ, ਅ, ਕਰੀਬ ਚਾਰ ਸੌ ਗੋਲੀ ਦੇ ਕਰੀਬ ਅ, ਹੈਗੇ ਦੋਵਾਂ ਮੁਕੱਦਮਿਆਂ ਦੇ ਵਿੱਚ ਨਸ਼ੀਲੀਆਂ ਗੋਲੀਆਂ ਰਿਕਵਰ ਕੀਤੀਆਂ ਗਈਆਂ ਨੇ। ਇਸ ਸੰਬੰਧੀ ਅਸੀਂ ਵੱਖ-ਵੱਖ ਐਫ ਆਈ ਆਰ ਦਰਜ ਕਰਕੇ ਤੇ ਇਹਨਾਂ ਦੇ ਖਿਲਾਫ ਅਗਲੀ ਤਫਤੀਸ਼ ਵਿੱਢੀ ਹੋਈ ਹੈ।
ਜਿਸ ਤਰ੍ਹਾਂ ਦੋ
ਅ, ਨਹੀਂ, ਉਹ ਵੱਖਰਾ ਮੁਕੱਦਮਾ ਹੈਗਾ, ਉਹ ਮੁਕੱਦਮਾ ਨੰਬਰ ਪਚਾਸੀ ਆ, ਉਹਦੇ ਵਿੱਚ ਭੂਰਾ ਸਿੰਘ ਹੈਗਾ ਦੋਸ਼ੀ, ਉਹਦੇ ਵਿੱਚ ਦੋ ਸੌ ਵੀਹ ਗੋਲੀਆਂ ਹੈਗੀਆਂ ਨੇ, ਅਸੀਂ ਰਿਕਵਰ ਕੀਤੀਆਂ ਨਸ਼ੀਲੀਆਂ ਗੋਲੀਆਂ।
ਇਹਨਾਂ ਵੀ
ਉਹ ਉਹ ਵੱਖਰਾ ਮੁਕੱਦਮਾ। ਇਹ ਮੁਕੱਦਮਾ ਨੰਬਰ ਛਿਆਸੀ ਆ, ਇਹਦੇ ਵਿੱਚ ਦੋ ਬੰਦੇ ਨੇ, ਮਨਜਿੰਦਰ ਸਿੰਘ ਤੇ ਬਲਕਾਰ ਸਿੰਘ ਨੇਗੇ। ਇਹਨਾਂ ਨੂੰ ਤਲਮ- ਜਿਹੜੇ ਹੈਗੇ ਨੇ, ਇਹਨਾਂ ਦੇ ਖਿਲਾਫ ਛਿਆਸੀ ਨੰਬਰ ਮੁਕੱਦਮਾ ਏਐਸਆਈ ਸਰਬਜੀਤ ਸਿੰਘ ਵੱਲੋਂ ਦੌਰਾਨੇ ਗਸ਼ਤ ਕਾਸੋ ਆਪਰੇਸ਼ਨ ਦੇ ਦੌਰਾਨ ਕੀਤਾ ਗਿਆ।
ਇਹਨਾਂ ਕੋਲ ਪਹਿਲੇ ਵੀ ਕੋਈ ਪਰਚੇ ਦਰਜ ਹੈ ਇਹਨਾਂ ਦੇ?
ਇਹਨਾਂ ਦੇ ਇਹਨਾਂ ਦੇ ਕ- ਰਿਕਾਰਡ ਖੰਗਾਲਿਆ ਗਿਆ ਤੇ ਰਿਕਾਰਡ ਖੰਗਾਲ ਕੇ ਤੁਹਾਨੂੰ ਪਤਾ ਚੱਲਿਆ ਵੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਮੁਕੱਦਮਾ ਦਰਜ ਰਜਿਸਟਰਡ ਹੈ।
ਬਸ ਇੱਦਾਂ ਹੀ ਜੀ, ਪੱਕੇ ਲਿੰਕ ਹੈਗੇ ਜੀ।
ਪਹਿਲੇ ਹੀ ਪਰਚੇ ਦਰਜ ਤੁਹਾਡੇ ਕੋਲ?
ਹਾਂ ਜੀ।
ਦੋਹਾਂ ਦੇ ਹੀ ਪਰਚੇ ਦਰਜ ਹੈ?
ਹਾਂ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.